ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaswinder di rasoi ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਗਾਜਰ ਗੋਭੀ ਸ਼ਲਗਮ ਦਾ ਖੱਟਾ ਮਿੱਠਾ ਅਚਾਰ। ਉਹਦੇ ਲਈ ਆਪਾਂ ਸਬਜ਼ੀਆਂ ਕੱਟ ਕੇ ਰੱਖ ਲਈਆਂ। ਤੇ ਅਚਾਰ ਬਣਾਉਣ ਦੇ ਲਈ ਆਪਾਂ ਇੱਥੇ ਲੈ ਲਈਆਂ ਨੇ ਗਾਜਰਾਂ। ਗਾਜਰਾਂ ਆਪਾਂ ਅੱਧਾ ਕਿਲੋ ਲਈਆਂ, ਇਹਨਾਂ ਨੂੰ ਛਿੱਲ ਕੇ ਧੋ ਕੇ ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਲਿਆ। ਤੇ ਨਾਲ ਹੀ ਆਪਾਂ ਸ਼ਲਗਮ ਲੈ ਲਏ ਨੇ ਅੱਧਾ ਕਿਲੋ ਤੇ ਇੱਕ ਕਿਲੋ ਗੋਭੀ, ਇਹਨਾਂ ਨੂੰ ਵੀ ਆਪਾਂ ਕੱਟ ਲਿਆ। ਗੋਭੀ ਕੱਟਣ ਤੋਂ ਬਾਅਦ, ਇਹਦੇ ਡੰਡਲ ਉਤਾਰਨ ਤੋਂ ਬਾਅਦ ਇਹ weight ਦੇ ਵਿੱਚ ਸੱਤ ਸੌ ਗ੍ਰਾਮ ਰਹਿ ਗਈ ਏ। ਹੁਣ ਇਹ ਤਿੰਨੋਂ ਚੀਜ਼ਾਂ ਲੈ ਲਈਆਂ ਨੇ ਆਪਾਂ, ਚੰਗੀ ਤਰ੍ਹਾਂ ਇਹਨਾਂ ਨੂੰ ਧੋਤਾ ਹੋਇਆ ਆਪਾਂ। ਤੇ ਇੱਕ ਪਤੀਲੇ ਦੇ ਵਿੱਚ ਆਪਾਂ ਪਾਣੀ ਲੈ ਲਿਆ ਤੇ ਪਾਣੀ ਨੂੰ ਆਪਾਂ ਪਹਿਲਾਂ ਇੱਕ ਉਬਾਲਾ ਆਉਣ ਦੇਵਾਂਗੇ। ਪਾਣੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਹੁਣ ਇਸ ਦੇ ਵਿੱਚ ਆਪਾਂ ਜਿੰਨੀ ਵੀ ਸਬਜ਼ੀ ਕੱਟੀ ਹੋਈ ਹੈ ਸਾਰੀ ਪਾ ਦੇਵਾਂਗੇ। ਸਬਜ਼ੀ ਆਪਾਂ ਸਾਰੀ ਪਾ ਦਿੱਤੀ ਹੈ ਇਸ ਦੇ ਵਿੱਚ ਤੇ ਇਹਦੇ ਵਿੱਚ ਆਪਾਂ ਹੁਣ ਇੱਕ ਚਮਚ ਭਰ ਕੇ ਪਾਵਾਂਗੇ ਨਮਕ ਦਾ। ਤੇ ਨਮਕ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਢੱਕ ਦੇਣਾ ਤੇ ਪੂਰੇ ਤਿੰਨ ਮਿੰਟ ਤੱਕ ਇਹਨੂੰ ਉਬਾਲਾਂਗੇ। ਤਿੰਨ ਮਿੰਟ ਤੋਂ ਬਾਅਦ ਹੀ ਆਪਾਂ ਇਹਦਾ ਢੱਕਣ ਖੋਲ ਕੇ ਚੈੱਕ ਕਰਨਾ ਇਹਨੂੰ। ਤੇ ਸਬਜ਼ੀਆਂ ਨੂੰ ਉਬਾਲਾ ਆ ਰਿਹਾ ਤੇ ਇਹਨੂੰ ਆਪਾਂ ਤਿੰਨ ਮਿੰਟ ਤੱਕ ਜ਼ਰੂਰ ਉਬਾਲਣਾ ਹੈ। ਇਸ ਤਰ੍ਹਾਂ ਕਰਨ ਨਾਲ ਹੈਗਾ ਜਿਹੜਾ ਅਚਾਰ ਹੈ ਨਾ, ਕਾਫੀ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ, ਇਹ ਬਿਲਕੁਲ ਠੀਕ ਰਹਿੰਦਾ ਅਚਾਰ। ਇਸ ਲਈ ਪੂਰੇ ਤਿੰਨ ਮਿੰਟ ਉਬਾਲਣਾ ਆਪਾਂ ਇਹਨਾਂ ਨੂੰ, ਤਿੰਨ ਮਿੰਟ ਤੋਂ ਜ਼ਿਆਦਾ ਨਹੀਂ ਉਬਾਲਣਾ ਇਹਨਾਂ ਨੂੰ। ਤੇ ਤਿੰਨ ਮਿੰਟ ਹੋ ਗਏ ਨੇ, ਹੁਣ ਆਪਾਂ ਇਹਨਾਂ ਸਬਜ਼ੀਆਂ ਨੂੰ ਨਿਕਾਲ ਲੈਂਦੇ ਹਾਂ। ਇਸ ਤੋਂ ਜ਼ਿਆਦਾ ਇਹਨਾਂ ਨੂੰ ਨਹੀਂ ਉਬਾਲਣਾ। ਹੁਣ ਇਹਨਾਂ ਨੂੰ ਨਿਕਾਲ ਕੇ ਇੱਕ ਛਾਨਣੀ ਦੇ ਵਿੱਚ ਰੱਖ। ਇਸ ਤਰ੍ਹਾਂ ਇੱਕ ਛਾਨਣੀ ਲੈ ਲਈਏ ਤੇ ਨਾਲ ਹੀ ਇੱਕ ਟਰੇ ਲੈ ਲਈਏ। ਟਰੇ ਦੇ ਉੱਪਰ ਮੈਂ ਇਸ ਤਰ੍ਹਾਂ ਸੂਤੀ ਕੱਪੜਾ ਵਿਛਾ ਦਿੱਤਾ ਤੇ ਹੁਣ ਛਾਨਣੀ ਦੇ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਨਿਕਾਲਾਂਗੇ। ਇਸ ਤਰ੍ਹਾਂ ਛਾਨਣੀ ਦੇ ਵਿੱਚ ਨਿਕਾਲ ਲੈਣੀਆਂ ਸਾਰੀਆਂ ਸਬਜ਼ੀਆਂ। ਤੇ ਛਾਨਣੀ ਦੇ ਵਿੱਚ ਇਸ ਤਰ੍ਹਾਂ ਥੋੜੀਆਂ ਥੋੜੀਆਂ ਸਬਜ਼ੀਆਂ ਕਰਕੇ ਨਿਕਾਲ ਕੇ ਨਾਲ ਹੀ ਇਸ ਦੇ ਆਪਾਂ ਠੰਡਾ ਪਾਣੀ ਪਾਈ ਜਾਣਾ। ਠੰਡਾ ਪਾਣੀ ਤਾਂ ਕਰਕੇ ਪਾਣਾ ਕਿਉਂਕਿ ਸਬਜ਼ੀਆਂ ਬਹੁਤ ਗਰਮ ਨੇ ਤੇ ਇਹਨਾਂ ਨੂੰ ਆਪਾਂ ਓਵਰ ਕੁੱਕ ਨਹੀਂ ਕਰਨਾ। ਜਿਵੇਂ ਹੀ ਇਹ ਠੰਡੀਆਂ ਹੋਈ ਜਾਣਗੀਆਂ ਤੇ ਆਪਾਂ ਜਿਹੜਾ ਟਰੇ ਦੇ ਵਿੱਚ ਉੱਤੇ ਕੱਪੜਾ ਰੱਖਿਆ ਹੋਇਆ ਲਗਾ ਕੇ ਸੂਤੀ ਕੱਪੜਾ, ਆਪਾਂ ਇਸ ਦੇ ਵਿੱਚ ਪਾਈ ਜਾਵਾਂਗੇ ਸਾਰੀ ਸਬਜ਼ੀ। ਤੇ ਸਬਜ਼ੀਆਂ ਸਾਰੀਆਂ ਇਸ ਤਰ੍ਹਾਂ ਆਪਾਂ ਇੱਕ ਸੂਤੀ ਕੱਪੜੇ ਦੇ ਵਿੱਚ ਨਿਕਾਲ ਲਈਆਂ ਨੇ ਤੇ ਇਹਨਾਂ ਦੇ ਉੱਪਰ ਠੰਡਾ ਪਾਣੀ ਜ਼ਰੂਰ ਪਾਣਾ। ਜਦੋਂ ਆਪਾਂ ਇਹਨਾਂ ਨੂੰ ਗਰਮ-ਗਰਮ ਨਿਕਾਲਿਆ ਸੀ ਤੇ ਠੰਡਾ ਪਾਣੀ ਜ਼ਰੂਰ ਪਾਣਾ ਤਾਂ ਕਿ ਇਹ ਓਵਰ ਕੁੱਕ ਨਾ ਹੋਣ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਟਰੇ ਦੇ ਉੱਪਰ ਸੂਤੀ ਕੱਪੜਾ ਵਿਛਾ ਕੇ ਸਾਰਾ ਫੈਲਾ ਦੇਣਾ। ਤੇ ਸਬਜ਼ੀਆਂ ਆਪਾਂ ਸਾਰੀਆਂ ਗਰਮ ਪਾਣੀ ਚੋਂ ਨਿਕਾਲ ਲਈਆਂ ਨੇ ਤੇ ਇਹਨਾਂ ਨੂੰ ਹੁਣ ਆਪਾਂ ਧੁੱਪ ਦੇ ਵਿੱਚ ਦੋ ਘੰਟੇ ਲਈ ਰੱਖ ਦਾਂਗੇ। ਜਾਂ ਤਾਂ ਇਹਨਾਂ ਨੂੰ ਧੁੱਪ ਦੇ ਵਿੱਚ ਦੋ ਘੰਟੇ ਲਈ ਰੱਖ ਦਿਓ ਜਾਂ ਫਿਰ ਪੱਖੇ ਦੇ ਨੀਚੇ ਇਹਨਾਂ ਨੂੰ ਦੋ ਘੰਟੇ ਲਈ ਸੁਕਾ ਲਓ, ਤਾਂ ਜੋ ਇਹਨਾਂ ਦਾ ਜਿਹੜਾ ਪਾਣੀ ਸੁੱਕ ਜਾਵੇ, ਮੋਇਸਚਰ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਨਿਕਲ ਜਾਏ। ਦੋ ਘੰਟੇ ਧੁੱਪ ਲਵਾਉਣ ਤੋਂ ਬਾਅਦ ਇਹਨਾਂ ਦਾ ਪਾਣੀ ਸਾਰਾ ਸੁੱਕ ਗਿਆ, ਮੋਇਸਚਰ ਬਹੁਤ ਜ਼ਿਆਦਾ ਨਿਕਲ ਗਿਆ। ਤੇ ਹੁਣ ਆਪਾਂ ਇਹਦੇ ਤੜਕੇ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਹੁਣ ਆਪਾਂ ਇੱਕ ਤਵਾ ਲੈ ਲਿਆ, ਤਵੇ ਦੇ ਉੱਪਰ ਆਪਾਂ ਪਾਵਾਂਗੇ ਦੋ ਚਮਚ ਸੌਂਫ ਤੇ ਨਾਲ ਹੀ ਇਸ ਦੇ ਪਾ ਦਾਂਗੇ ਇੱਕ ਚਮਚ ਜੀਰਾ, ਇੱਕ ਚਮਚ ਮੇਥੀਦਾਣਾ ਤੇ ਦਸ ਤੋਂ ਬਾਰਾਂ ਸਾਬਤ ਕਾਲੀ ਮਿਰਚ। ਨਾਲ ਹੀ ਇਸ ਦੇ ਪਾ ਦਾਂਗੇ ਆਪਾਂ ਚਾਰ ਮੋਟੀਆਂ ਲਾਚੀਆਂ ਤੇ ਚਾਰ ਲੌਂਗ। ਤੇ ਹੁਣ ਇਹਨਾਂ ਨੂੰ ਆਪਾਂ ਸਲੋ ਫਲੇਮ ਤੇ ਭੁੰਨਾਂਗੇ। ਸਲੋ ਫਲੇਮ ਤੇ ਆਪਾਂ ਇਹਨਾਂ ਨੂੰ ਡੇਢ ਤੋਂ ਦੋ ਮਿੰਟ ਤੱਕ ਭੁੰਨਣਾ, ਬਹੁਤ ਜ਼ਿਆਦਾ ਇਹਨਾਂ ਨੂੰ ਬਰਾਊਨ ਨਹੀਂ ਕਰਨਾ। ਇਹਨਾਂ ਨੂੰ ਇੰਨਾ ਕੁ ਭੁੰਨਣਾ ਕਿ ਇਹ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਕ੍ਰਸ਼ ਹੋ ਜਾਣ। ਤੇ ਡੇਢ ਮਿੰਟ ਹੋ ਗਿਆ ਆਪਾਂ ਨੂੰ ਇਹਨਾਂ ਨੂੰ ਭੁੰਨਦੇ ਹੋਏ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਪੀਲੀ ਸਰੋਂ। ਪੀਲੀ ਸਰੋਂ ਆਪਾਂ ਇਸ ਲਈ ਲੇਟ ਪਾਈ ਹੈ ਕਿਉਂਕਿ ਇਹ ਬਹੁਤ ਜਲਦੀ ਭੁੰਨੀ ਜਾਂਦੀ ਹੈ, ਇਸ ਲਈ ਆਪਾਂ ਡੇਢ ਮਿੰਟ ਬਾਅਦ ਹੀ ਇਹ ਪਾਣੀ ਹੈ। ਤੇ ਹੁਣ ਅੱਧਾ ਕੁ ਮਿੰਟ ਹੋਰ ਇਹਨਾਂ ਨੂੰ ਭੁੰਨ ਲਵਾਂਗੇ। ਤੇ ਦੋ ਮਿੰਟ ਹੋ ਗਏ ਨੇ, ਹੁਣ ਗੈਸ ਦੀ ਫਲੇਮ ਬੰਦ ਕਰ ਦਿੰਨੇ ਆ। ਦੋ ਮਿੰਟ ਭੁੰਨਣ ਤੋਂ ਬਾਅਦ ਆਪਾਂ ਮੋਟੀ ਇਲਾਚੀ ਜਿਹੜੀ ਹੈਗੀ ਹੈ ਇਸ ਦੇ ਸਾਰੇ ਛਿਲਕੇ ਅਲੱਗ ਕਰ ਦੇਣੇ ਤੇ ਇਸ ਦੇ ਦਾਣੇ ਇਹਦੇ ਵਿੱਚ ਪਾ ਦਾਂਗੇ ਆਪਾਂ। ਇਹ ਮੋਟੀ ਇਲਾਚੀ ਦੇ ਦਾਣੇ ਆਪਾਂ ਇਸ ਤਰ੍ਹਾਂ ਅਲੱਗ ਕਰ ਲਏ ਨੇ, ਇਹ ਛਿਲਕੇ ਆਪਾਂ ਨਹੀਂ ਵਰਤਣੇ ਇਹਦੇ ਵਿੱਚ, ਇਹ ਦਾਣੇ ਸਾਰੇ ਇਸ ਦੇ ਵਿੱਚ ਪਾ ਦਾਂਗੇ। ਤੇ ਹੁਣ ਜਦੋਂ ਇਹ ਥੋੜਾ ਠੰਡਾ ਹੋ ਜਾਏਗਾ, ਹਲਕਾ ਠੰਡਾ ਹੋ ਜਾਏਗਾ, ਤੇ ਇਸ ਨੂੰ ਮਿਕਸੀ ਵਿੱਚ ਪੀਸ ਲਾਂਗੇ ਆਪਾਂ। ਤੇ ਹੁਣ ਕੜਾਈ ਦੇ ਵਿੱਚ ਇੱਕ ਕੜਛੀ ਸਰੋਂ ਦਾ ਤੇਲ ਲੈ ਲਿਆ ਤੇ ਇਹਦੀ ਪਹਿਲਾਂ ਕੁੜੱਤਣ ਚੰਗੀ ਤਰ੍ਹਾਂ ਨਿਕਾਲ ਲਵਾਂਗੇ। ਤੇ ਕੁੜੱਤਣ ਸਾਰੀ ਨਿਕਲ ਗਈ ਹੈ ਇਸਦੀ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਲਸਣ ਤੇ ਅਦਰਕ ਦਰਦਰਾ ਪੀਸਿਆ ਹੋਇਆ। ਆਪਾਂ ਇਹਦੀ ਪੇਸਟ ਨਹੀਂ ਬਣਾਣੀ, ਇਹਨੂੰ ਇਸੇ ਤਰ੍ਹਾਂ ਦਰਦਰਾ ਪੀਸਣਾ ਹੈ। ਤੇ ਫਲੇਮ ਆਪਾਂ ਮੀਡੀਅਮ ਰੱਖੀ ਹੋਈ ਹੈ, ਇਹਨੂੰ ਬਰਾਊਨ ਕਰ ਲਾਂਗੇ। ਇਹ ਲਸਣ ਅਦਰਕ ਲਾਈਟ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਖਟਾਸ ਵਾਸਤੇ ਪਾਵਾਂਗੇ ਅੱਧੀ ਕੌਲੀ ਸਿਰਕੇ ਦੀ ਤੇ ਫਲੇਮ ਆਪਾਂ ਲੋ ਕਰ ਦੇਣੀ ਹੈ। ਤੇ ਨਾਲ ਹੀ ਇੱਕ ਕੌਲੀ ਪੀਸਿਆ ਹੋਇਆ ਗੁੜ। ਲੋ ਟੂ ਮੀਡੀਅਮ ਫਲੇਮ ਤੇ ਹੀ ਇਹਨੂੰ ਪਿੰਗਾਣਾ ਹੈ ਗੁੜ ਨੂੰ। ਗੁੜ ਮੈਲਟ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਭੁੰਨੇ ਹੋਏ ਸੀ ਉਹਨਾਂ ਨੂੰ ਦਰਦਰਾ ਪੀਸ ਲਿਆ, ਉਹ ਪਾ ਦਾਂਗੇ।
ਤੇ ਫਲੇਮ ਆਪਾਂ ਲੋ ਕਰ ਦੇਣੀ ਹੈ। ਤੇ ਨਾਲ ਹੀ ਇਸ ਦੇ ਪਾ ਦਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ ਹਲਦੀ ਦਾ। ਤੇ ਨਾਲ ਹੀ ਇਸ ਦੇ ਪਾ ਦੇਣੀ ਆਪਾਂ ਕਸ਼ਮੀਰੀ ਲਾਲ ਮਿਰਚ ਇੱਕ ਚਮਚ ਭਰ ਕੇ, ਇੱਕ ਚਮਚ ਸਫੇਦ ਨਮਕ ਤੇ ਇੱਕ ਚਮਚ ਕਾਲਾ ਨਮਕ। ਕਾਲੇ ਨਮਕ ਨਾਲ ਸਵਾਦ ਬਹੁਤ ਵਧੀਆ ਆਉਂਦਾ ਹੈ। ਜੀ ਚਮਚ ਦਾ ਚੌਥਾ ਹਿੱਸਾ ਹੀਂਗ ਦਾ ਪਾਇਆ। ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਨਾਲ ਹੀ ਇਸ ਦੇ ਆਪਾਂ ਸਬਜ਼ੀਆਂ ਪਾ ਦੇਣੀਆਂ ਨੇ। ਤੇ ਸਾਰੀਆਂ ਸਬਜ਼ੀਆਂ ਪਾ ਕੇ ਹੁਣ ਬਿਲਕੁਲ ਹਾਈ ਫਲੇਮ ਕਰ ਦਿੱਤੀ ਹੈ ਤੇ ਇਹਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਜਿਹੜਾ ਸਿਰਕੇ ਦਾ ਤੇ ਮਸਾਲੇ ਦਾ ਮਿਸ਼ਰਣ ਹੈ ਉਹ ਗਾੜ੍ਹਾ ਹੋ ਜੇ। ਤੇ ਦੇਖੋ, ਇਹ ਹਜੇ ਪਤਲਾ ਹੈਗਾ, ਜਦੋਂ ਗਾੜ੍ਹਾ ਹੋ ਜਾਏਗਾ ਉਦੋਂ ਤੱਕ ਇਹਨੂੰ ਤੇਜ਼ ਫਲੇਮ ਤੇ ਆਪਾਂ ਪਕਾਵਾਂਗੇ। ਤੇ ਮਸਾਲਾ ਤੇ ਸਿਰਕਾ ਕਾਫੀ ਗਾੜ੍ਹਾ ਹੋ ਗਿਆ ਹੈ, ਦੇਖੋ। ਇਸ ਤੋਂ ਜ਼ਿਆਦਾ ਆਪਾਂ ਇਹਨੂੰ ਗਾੜ੍ਹੇ ਨਹੀਂ ਕਰਨਾ, ਕਿਉਂਕਿ ਜਦੋਂ ਇਹਨੇ ਠੰਡਾ ਹੋਣਾ ਤੇ ਹੋਰ ਗਾੜ੍ਹਾ ਹੋ ਜਾਣਾ ਹੈ। ਬਸ ਹੁਣ ਇਸੇ ਸਟੇਜ ਤੇ ਆਪਾਂ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ।
ਤੇ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ। ਹਜੇ ਇਹ ਗਰਮ ਹੈ, ਜਦੋਂ ਠੰਡਾ ਹੋਏਗਾ ਤੇ ਇਸ ਨੂੰ ਕਿਸੇ ਕੱਚ ਦੇ ਜਾਂ ਚੀਨੀ ਮਿੱਟੀ ਦੇ ਕੰਟੇਨਰ ਦੇ ਵਿੱਚ ਪਾ ਕੇ ਫਰਿੱਜ 'ਚ ਰੱਖ ਦਾਂਗੇ। ਤਿੰਨ ਤੋਂ ਚਾਰ ਮਹੀਨੇ ਤੱਕ ਬਿਲਕੁਲ ਖਰਾਬ ਨਹੀਂ ਹੁੰਦਾ। ਕੰਟੇਨਰ ਬਿਲਕੁਲ ਸੁੱਕਿਆ ਹੋਇਆ ਹੋਣਾ ਚਾਹੀਦਾ, ਬਿਲਕੁਲ ਵੀ ਗਿੱਲਾ ਨਹੀਂ ਹੋਣਾ ਚਾਹੀਦਾ। ਜੇ ਕੰਟੇਨਰ ਗਿੱਲਾ ਰਹਿ ਗਿਆ ਤਾਂ ਅਚਾਰ ਇਹ ਖਰਾਬ ਹੋ ਜਾਏਗਾ, ਇਹ ਬਹੁਤ ਜਲਦੀ ਫਿਰ ਅਚਾਰ ਖਰਾਬ ਹੋ ਜਾਂਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਅੱਜ ਦੀ ਰੈਸਿਪੀ ਬਹੁਤ ਵਧੀਆ ਲੱਗੇਗੀ।